ਚੀਕੂ ਦੀਆਂ ਨਸਲਾਂ ਚੀਕੂ ਦੀਆਂ ਨਸਲਾਂ ਤੇ ਆਪਾਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਬਾਈ ਜੀ, ਆਪਾਂ ਚੀਕੂ ਦੀਆਂ ਨਸਲਾਂ ਦੀ ਪਹਿਲਾਂ ਗੱਲ ਕਰ ਚੁੱਕੇ ਹਾਂ ਜੀ, ਜਿਹੜੀ ਆਪਣੀ ਵੀਡੀਓ ਆ ਜੀ, ਉਹਦੇ ਵਿੱਚ ਆਪਾਂ ਚੀਕੂ ਦੀਆਂ ਦੋ ਨਸਲਾਂ ਕਾਮਨਲੀ ਗੱਲ ਕੀਤੀ ਸੀ, ਜਿਹੜੀ ਇੱਕ ਤਾਂ ਆਪਣੀ ਕਾਲਾ ਪੱਤੀ, ਇੱਕ ਕ੍ਰਿਕਟ ਬਾਲ, ਦੋਨੋਂ ਆਪਣੇ ਬਹੁਤ ਵਧੀਆ ਕਾਮਯਾਬ ਨੇ ਜੀ। ਹੁਣ ਇਹਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਦੋ ਤਿੰਨ ਵੈਰਾਈਟੀਆਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਲਾਂਚ ਹੋਈਆਂ ਨੇ, ਉਹਨਾਂ ਦੇ ਕੁਛ ਕੁ ਬੂਟੇ ਮੰਗਵਾਏ ਸੀ ਜੀ ਮੈਂ। ਇੱਕ ਤਾਂ ਚੀਕੂ ਹੈਗਾ ਜੀ ਥਾਈ ਲੌਂਗ ਚੀਕੂ, ਉਹ ਲੰਬਾ ਚੀਕੂ ਲੱਗਦਾ, ਉਹ ਆਪਣੇ ਕੋਲੇ ਇੱਥੇ ਮੈਂ ਹੁਣ ਤੁਹਾਨੂੰ ਵੀਡੀਓ 'ਚ ਅੱਗੇ ਦਿਖਾਊਂਗਾ, ਉਹ ਸਕਸੈਸਫੁਲੀ ਆਪਣੇ ਹੋ ਚੁੱਕੇ ਆ ਜੀ। ਜਿਹੜਾ ਇਹ ਚੀਕੂ ਆ ਜੀ, ਇਹ ਰੈੱਡ ਚੀਕੂ ਆ, ਲਾਲ ਰੰਗ ਦਾ ਚੀਕੂ ਆ। ਜਦੋਂ ਵੈਸੇ ਤੇ ਸਕਿਨ ਵੈਸੇ ਸਿੰਪਲ ਆ, ਪਰ ਜਦੋਂ ਆਪਾਂ ਇਹਨੂੰ ਵਿੱਚੋਂ ਤੋੜ ਕੇ ਦੇਖਦੇ ਆ ਤਾਂ ਇਹ ਲਾਲ ਰੰਗ ਦਾ ਹੁੰਦਾ ਜੀ ਅੰਦਰੋਂ। ਇਹਦੇ ਬੂਟਾ ਆਏ ਨੂੰ ਆਪਣੇ ਕੋਲੇ ਛੇ ਮਹੀਨੇ ਹੋ ਚੁੱਕੇ ਨੇ। ਬਹੁਤ ਮਰੀਅਲ ਜਿਹਾ, ਕਮਜ਼ੋਰ ਜਿਹਾ ਬੂਟਾ ਸੀ। ਇਹਨੂੰ ਫਿਰ ਮੈਂ ਇੱਕ ਗਮਲੇ ਦੇ ਵਿੱਚ ਸ਼ਿਫਟ ਕਰਕੇ ਰੱਖ ਲਿਆ ਸੀ, ਕਿਉਂਕਿ ਡਾਇਰੈਕਟ ਜ਼ਮੀਨ ਦੇ ਵਿੱਚ ਟਰਾਂਸਪਲਾਂਟ ਕਰਦਾ ਤਾਂ ਬੂਟਾ ਕਾਫੀ ਮਹਿੰਗਾ ਆਇਆ ਸੀ, ਤਾਂ ਡਰ ਲੱਗਦਾ ਸੀ ਕਿਤੇ ਮਰ ਨਾ ਜਾਵੇ। ਟੈਗ ਸਪੈਸ਼ਲੀ ਉਹਨਾਂ ਨੇ ਕੇਰਲਾ ਤੋਂ ਆਪਾਂ ਨੂੰ ਲਾ ਕੇ ਭੇਜੇ ਸੀ ਜੀ। ਇਹ ਰੈੱਡ ਸਪੋਟੇ ਸੀ ਜੀ, ਲਾਲ ਚੀਕੂ, ਤੇ ਆਪਣੇ ਆਮ ਚੀਕੂ ਵਰਗਾ ਚੀਕੂ ਹੋਊਗਾ ਜੀ ਇਹ, ਤੇ ਪਰ ਅੰਦਰੋਂ ਲਾਲ ਹੋਊਗਾ ਜੀ। ਉੱਦਾਂ ਹੀ ਇਹਦੇ ਸੀਡ ਹੋਣਗੇ, ਵੈਸੇ ਸਾਰਾ ਕੁਝ ਵੈਸੇ ਉੱਦਾਂ ਹੀ ਆ, ਪਰ ਇਹ ਰੈੱਡ ਚੀਕੂ ਆ। ਹੁਣ ਇਹਨੂੰ ਅੱਜ ਆਪਾਂ ਜ਼ਮੀਨ ਦੇ ਵਿੱਚ ਸ਼ਿਫਟ ਕਰਨ ਲੱਗੇ ਆ, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੂਸਰਾ ਚੀਕੂ ਜਿਹੜਾ ਲੌਂਗ ਥਾਈ ਲੌਂਗ ਆ, ਉਹ ਆਪਣੇ ਕੋਲ ਲੱਗ ਚੁੱਕਿਆ ਜੀ। ਹੁਣ ਇਹ ਨਵੀਆਂ ਵੈਰਾਈਟੀਆਂ ਨੇ ਜੀ, ਇਹਨਾਂ ਦੇ ਆਊਟਪੁੱਟ ਦੀ ਨਹੀਂ ਆਪਾਂ ਨੂੰ ਹਜੇ ਪਰ ਪਤਾ, ਹਾਂ ਇੰਨਾ ਕੁ ਕਿ ਆਪਣੇ ਕਾਮਯਾਬ ਹੋ ਚੁੱਕੀਆਂ ਨੇ ਜੀ। ਇਹਨੇ ਵੀ ਗਰਮੀ ਬੜੀ ਵਧੀਆ ਤਰੀਕੇ ਨਾਲ ਕੱਟੀ। ਹੁਣ ਸਰਦੀ ਆਪਾਂ ਅੱਗੇ ਆਉਣ ਵਾਲੇ ਸਮੇਂ 'ਚ ਦੋ ਕੁ ਮਹੀਨਿਆਂ 'ਚ, ਜਾਣੀ ਦਸੰਬਰ ਜਨਵਰੀ 'ਚ ਦੇਖ ਲਾਂਗੇ ਵੀ ਸਰਦੀ ਕਿਵੇਂ ਕੱਟਦਾ, ਫਿਰ ਆਪਾਂ ਨੂੰ ਪਤਾ ਲੱਗ ਜੂਗਾ ਵੀ ਬਹੁਤ ਵਧੀਆ ਹੋ ਜੂਗਾ। ਫਿਰ ਫਲ ਕਿੰਨੇ ਟਾਈਮ ਬਾਅਦ ਦਿੰਦਾ ਜਾਂ ਫਲ ਕਿਹੋ ਜਿਹਾ ਹੁੰਦਾ, ਉਹ ਇਹਦਾ ਟੇਸਟ ਕਿਹੋ ਜਿਹਾ। ਟੇਸਟ ਕੇਰਲਾ ਦੇ ਵਿੱਚ ਕੀਤਾ ਸੀ ਤਾਂ ਬਹੁਤ ਮਿੱਠਾ ਸੀ ਜੀ ਇਹ। ਹੁਣ ਬਾਕੀ ਜਿਹੜੇ ਚੀਜ਼ ਆ, ਜਿਵੇਂ ਥਾਈ ਲੋਗ ਆਪਣਾ ਥਾਈ ਚੀਕੂ ਆ, ਉਹ ਵੀ ਤੁਹਾਨੂੰ ਦਿਖਾਉਣਾ, ਉਹ ਲੰਬੇ ਸਾਈਜ਼ 'ਚ ਆ, ਉਹ ਆਪਣੇ ਵੀ ਲੱਗ ਚੁੱਕਿਆ ਜੀ ਇਸ ਵਾਰ। ਹੁਣ ਉਹਦਾ ਜਾ ਕੇ ਜੁਲਾਈ ਦੇ ਵਿੱਚ ਉਹਨੇ ਪੱਕਣਾ ਆਪਣੇ ਕੋਲੇ, ਤੇ ਉਹ ਦਿਖਾਉਂਦੇ ਆ ਜੀ। ਚਲੋ ਪਹਿਲਾਂ ਆਪਾਂ ਇਹਨੂੰ ਲਾਈਏ ਜੀ ਅੱਜ। ਦੋਸਤੋ, ਹੁਣ ਇਹਦੇ ਲਾਉਣ ਦਾ ਜਿਹੜਾ ਤਰੀਕਾ ਜੀ, ਉਹ ਪਹਿਲਾਂ ਵੈਸੇ ਆਪਾਂ ਨੇ ਟੋਆ ਪੱਟ ਕੇ ਰੱਖਿਆ ਹੋਇਆ ਸੀ। ਟੋਆ ਪੱਟੇ ਨੂੰ ਛੇ ਮਹੀਨੇ ਹੋ ਗਏ ਸੀ, ਟੋਆ ਪੱਟ ਕੇ ਭਰਤਾ ਸੀ ਦੁਬਾਰਾ। ਉਹ ਆਪਣੇ ਕੋਲ ਨਿਸ਼ਾਨੀ ਐਜ਼ it is ਬਣੀ ਹੋਈ ਸੀ। ਹੁਣ ਇਹਨੂੰ ਪੱਟ ਕੇ ਆਪਾਂ ਹੁਣ ਦੁਬਾਰਾ ਇਸ 'ਚ ਬੂਟਾ ਲਾ ਰਹੇ ਹਾਂ। ਬੂਟਾ ਆਪਾਂ ਦੇਖਦੇ ਹਾਂ ਲਾ ਕੇ ਵੀ ਬਰਾਬਰ ਆਊ। ਇੱਕ ਵਾਰ ਧਰ ਕੇ ਜੇ ਇੱਦਾਂ ਦੇਖ ਲਈਏ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਬਈ ਮਾੜਾ ਮੋਟਾ ਡੂੰਘਾ ਕਰਨਾ ਜਾਂ ਹੋਸ਼ਾ ਕਰਨਾ ਆਪਾਂ ਨੂੰ ਜ਼ਰੂਰਤ ਤਾਂ ਨਹੀਂ। ਇਹ ਦੇਖ ਲੈਂਦੇ ਹਾਂ ਵੀ ਆਹ ਲੈਵਲ ਤੇ ਆਹ ਲੈਵਲ ਮਿੱਟੀ ਦਾ ਸੇਮ ਆ। ਇੱਥੋਂ ਇਸ ਲੈਵਲ ਤੋਂ ਜ਼ਿਆਦਾ ਮਿੱਟੀ ਨਾ ਪਾਈਏ ਤਾਂ ਚੰਗਾ ਹੁੰਦਾ, ਕਿਉਂਕਿ ਕਈ ਵਾਰ ਤਣੇ ਨੂੰ ਗਲਣ ਦਾ ਹੋ ਜਾਂਦਾ ਜੀ। ਪਰ ਇਹਦੇ 'ਚ ਮਿੱਟੀ ਆਪਣੀ ਖੁਰੀ ਹੋਈ ਆ, ਆਪਾਂ ਇੱਥੇ ਤੱਕ ਇਹਦੀ ਮਿੱਟੀ ਪਾਵਾਂਗੇ, ਜੜ੍ਹਾਂ ਢੱਕ ਦਾਂਗੇ, ਪਰ ਜਿਹੜਾ ਜੁਆਇੰਟ ਆ, ਜੁਆਇੰਟ ਤੱਕ ਕਦੇ ਵੀ ਮਿੱਟੀ ਨਹੀਂ ਪਾਉਣੀ ਚਾਹੀਦੀ। ਉਦੋਂ ਬਾਅਦ ਕਈ ਵਾਰ ਇਸ ਬੂਟੇ ਦੀ ਜਿਹੜਾ ਆਪਾਂ ਮਦਰ ਸਟਾਕ ਲਿਆ ਹੁੰਦਾ, ਉਹਦੀ ਜੜ੍ਹ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ। ਕਈ ਵਾਰ ਨਹੀਂ ਹੁੰਦੀ ਤੇ ਫਿਰ ਬੜੀ ਦਿੱਕਤ ਆਉਂਦੀ ਹੈ ਜੀ ਬੂਟੇ ਨੂੰ। ਇਹਦੀਆਂ ਜੜ੍ਹਾਂ ਚੱਲ ਪੈਂਦੀਆਂ ਨੇ, ਥੱਲੜਾ ਗਲ ਜਾਂਦਾ ਤੇ ਫਿਰ ਉਹ ਨਾ ਫਲ ਦੇਵੇ ਨਾ ਉਹ ਬੂਟਾ ਵਧੇ। ਇਸ ਲਈ ਪਹਿਲਾਂ ਦੇਖ ਲੈਣਾ ਚਾਹੀਦਾ ਵੀ ਬਸ ਜਿੱਥੇ ਤੱਕ ਉਹਦਾ ਤਣਾ ਜਾਂ ਜਿੱਥੇ ਤੱਕ ਉਹਦੀਆਂ ਜੜ੍ਹਾਂ ਨੇ, ਉਹਦੇ ਉੱਤੇ ਜ਼ਿਆਦਾ ਮਿੱਟੀ ਨਾ ਪਾਈਏ। ਤਣਾ ਗਲਣ ਦਾ ਕਾਰਨ ਕਈ ਵਾਰ ਬਣ ਜਾਂਦਾ। ਇੱਥੇ ਇੱਕ ਚਿੱਟੇ ਰੰਗ ਦੀ ਫੰਗਸ ਲੱਗ ਜਾਂਦੀ ਹੈ ਤੇ ਉਹ ਤਣੇ ਨੂੰ ਖਰਾਬ ਕਰਦੀ ਆ ਜੀ। ਆਓ ਜੀ, ਹੁਣ ਆਪਾਂ ਬੂਟਾ ਲਾਉਂਦੇ ਆ ਜੀ। ਹਾਂਜੀ ਦੋਸਤੋ, ਲਾਲ ਚੀਕੂ ਆਪਾਂ ਲਾਏ, ਥਾਈ ਲੌਂਗ ਕੋਲ ਆਪਾਂ ਖੜੇ ਹਾਂ ਜੀ। ਇਹ ਤੀਜੇ ਸਾਲ ਦਾ ਬੂਟਾ ਜੀ ਤੇ ਹੁਣ ਇਹਨੇ ਪਹਿਲੀ ਵਾਰ ਆਪਾਂ ਨੂੰ ਫਲ ਦਿੱਤਾ। ਮੈਂ ਫਲ ਤੁਹਾਨੂੰ ਦਿਖਾਉਣਾ ਜੀ। ਇਹ ਤੀਜੇ ਸਾਲ 'ਚ ਆਪਣੇ ਕੋਲ ਫਲ ਤੇ ਆ ਗਿਆ। ਫਲ ਇਹਦਾ ਦੂਜੇ ਚੀਕੂਆਂ ਨਾਲੋਂ ਲੰਬੇ ਸਾਈਜ਼ 'ਚ ਆ ਜੀ। ਤੁਸੀਂ ਆਹ ਦੇਖ ਸਕਦੇ ਹੋ ਜੀ। ਇਹਨੇ ਹੁਣ ਨਵੰਬਰ ਮਹੀਨਾ ਚੱਲਦਾ ਜੀ, ਇਹਨੇ ਜਾ ਕੇ ਜੁਲਾਈ ਅਗਸਤ ਦੇ ਵਿੱਚ, ਜੁਲਾਈ ਦੇ ਵਿੱਚ ਪੱਕਣਾ ਜੀ। ਤੁਸੀਂ ਇਹਦਾ ਸਾਈਜ਼ ਤੇ ਇਹਦਾ ਜਿਹੜਾ ਟੈਕਸਚਰ ਆ ਫਲ ਦਾ, ਉਹ ਦੇਖ ਸਕਦੇ ਹੋ, ਲੰਬਾ ਜੀ ਇਹ। ਹਾਂਜੀ ਦੋਸਤੋ, ਹੁਣ ਇਹ ਆਪਾਂ ਦੇਖ ਚੁੱਕੇ ਹਾਂ ਜੀ। ਚੀਕੂ ਦੀਆਂ ਹੋਰ ਵੀ ਦੋ ਤਿੰਨ ਵੈਰਾਈਟੀਆਂ ਨੇ ਜਿਨ੍ਹਾਂ ਤੇ ਮੈਂ ਕੰਮ ਕਰਨਾ ਸਟਾਰਟ ਕਰ ਰਿਹਾ ਜੀ। ਉਹ ਬੂਟੇ ਮੰਗਵਾਏ ਨੇ ਆਪਾਂ, ਇੰਪੋਰਟ ਕਰਵਾ ਰਹੇ ਹਾਂ ਜੀ, ਉਹ ਵੀ ਲਾਵਾਂਗੇ ਜੀ। ਇਹਦਾ ਟੇਸਟ ਵੀ ਦੇਖਾਂਗੇ, ਰੈੱਡ ਵੀ ਦੇਖਾਂਗੇ, ਸਿੰਪਲ ਆਪਣੇ ਕੋਲ ਹੈਗੇ ਹੀ ਆ ਜੀ। ਤੇ ਦੇਖਦੇ ਹਾਂ ਜੀ ਅੱਗੇ ਇਹਨਾਂ ਦਾ ਕੀ ਰਿਜ਼ਲਟ ਆਉਂਦਾ। ਧੰਨਵਾਦ ਜੀ।